ਸੁਲਤਾਨਪੁਰ ਲੋਧੀ ਵਿਖੇ ਵੇਈਂ ਨਦੀ ਦੇ ਕੌਤਕ ਪਿੱਛੋਂ ਗੁਰੂ ਜੀ ਨੇ ਦੁਨੀਆ ਤਾਰਨ ਨੂੰ ਅਤੇ ਪਾਪੀਆਂ ਦਾ ਉਧਾਰ ਕਰਨ ਨੂੰ ਭਾਈ ਮਰਦਾਨਾ ਜੀ ਨੂੰ ਆਪਣੇ ਨਾਲ ਲਿਆ। ਗੁਰੂ ਜੀ ਸੁਲਤਾਨਪੁਰ ਤੋਂ ਚੱਲ ਕੇ ਤਲਵੰਡੀ ਵਿਖੇ ਪਹੁੰਚੇ। ਮਾਤਾ ਪਿਤਾ ਦੇ ਦਰਸ਼ਨ ਕੀਤੇ। ਫਿਰ ਗੁਰੂ ਜੀ ਨੇ ਸੈਦਪੁਰ ਵਿਖੇ ਚਾਲੇ ਪਾਏ, ਜਿਸ ਦੇ ਰਾਹ ਵਿੱਚ ਕੋਲੰਬਾ ਸ਼ਹਿਰ ਪੈਂਦਾ ਸੀ। ਗੁਰੂ ਜੀ ਅਤੇ ਭਾਈ ਮਰਦਾਨਾ ਜੀ ਮੁਲਤਾਨ ਦੇ ਕੋਲੰਬਾ ਸ਼ਹਿਰ ਵਿੱਚ ਪਹੁੰਚੇ। ਰਸਤੇ ਵਿੱਚ ਗੁਰੂ ਜੀ ਨੇ ਬਹੁਤ ਸੁੰਦਰ ਅਤੇ ਵੱਡਾ ਡੇਰਾ ਦੇਖਿਆ, ਜਿਸ ਵਿੱਚ ਇੱਕ ਸ਼ੇਖ ਰਹਿੰਦਾ ਸੀ। ਉਹ ਡੇਰਾ ਉਸਨੇ ਰਸਤੇ ਵਿੱਚ ਲੰਘਣ ਵਾਲਿਆਂ ਦੇ ਠਹਿਰਨ ਵਾਸਤੇ ਬਣਾਇਆ ਸੀ। ਉਸ ਡੇਰੇ ਦੇ ਵਿੱਚ ਹਰ ਕਿਸੇ ਨੂੰ ਰਹਿਣ ਵਾਸਤੇ ਜਗ੍ਹਾ ਮਿਲਦੀ ਸੀ ਅਤੇ ਖਾਣ ਲਈ ਭੋਜਨ ਵੀ ਦਿੰਦਾ ਸੀ। ਚਾਹੇ ਕੋਈ ਸਿੱਖ ਸੀ, ਚਾਹੇ ਹਿੰਦੂ, ਚਾਹੇ ਮੁਸਲਮਾਨ, ਉਹਨਾਂ ਵਿੱਚ ਕੋਈ ਵੀ ਵਿਤਕਰਾ ਨਹੀਂ ਸੀ ਕਰਦਾ। ਸ਼ੇਖ ਨੇ ਉਸ ਡੇਰੇ ਦੇ ਵਿੱਚ ਇੱਕ ਜਗ੍ਹਾ ਹਿੰਦੂਆਂ ਦੇ ਪੂਜਾ ਕਰਨ ਵਾਸਤੇ ਮੰਦਰ ਤੇ ਦੂਸਰੀ ਤਰਫ ਮੁਸਲਮਾਨਾਂ ਦੇ ਲਈ ਮਸੀਤ ਬਣਵਾਈ ਹੋਈ ਸੀ। ਉਹ ਸ਼ੇਖ ਸਾਰਾ ਦਿਨ ਸਾਧਾਂ ਵਾਲੇ ਕੱਪੜੇ ਪਾ ਕੇ ਮਾਲਾ ਫੇਰਦਾ ਰਹਿੰਦਾ ਸੀ ਤੇ ਆਏ ਗਏ ਮੁਸਾਫਰ ਦੀ ਦੇਖਭਾਲ ਕਰਦਾ ਸੀ। ਪਰ ਉਹ ਸ਼ੇਖ ਰਾਤ ਗੁਜ਼ਾਰਨ ਵਾਲੇ ਰਾਹੀਆਂ ਨੂੰ ਮਾਰ ਕੇ ਉਹਨਾਂ ਦੀਆਂ ਲਾਸ਼ਾਂ ਨੂੰ ਖੂਹ ਦੇ ਵਿੱਚ ਸੁੱਟ ਦਿੰਦਾ ਸੀ। ਗੁਰੂ ਜੀ ਜਦੋਂ ਉਸ ਡੇਰੇ ਦੇ ਅੰਦਰ ਆਏ ਤੇ ਉਸਨੇ ਗੁਰੂ ਜੀ ਨੂੰ ਵੇਖ ਕੇ ਅੰਦਾਜ਼ਾ ਲਗਾਇਆ ਕਿ ਇਹ ਕੋਈ ਵੱਡੇ ਮਹਾਂਪੁਰਖ ਲੱਗਦੇ ਹਨ। ਗੁਰੂ ਜੀ ਤਾਂ ਮਨਾਂ ਦੀਆਂ ਜਾਣਨ ਵਾਲੇ ਸਨ, ਉਹਨਾਂ ਪਾਸੋਂ ਕਿਹੜੀ ਚੀਜ਼ ਗੁੱਝੀ ਰਹਿ ਸਕਦੀ ਸੀ। ਗੁਰੂ ਜੀ ਨੇ ਉਸ ਦੀਆਂ ਕਾਲੀਆਂ ਕਰਤੂਤਾਂ ਨੂੰ ਉਸ ਦੇ ਸਾਥੀਆਂ ਨਾਲ ਬੋਲਣ ਚਾਲਣ ਤੇ ਹੀ ਵੇਖ ਲਈਆਂ। ਉਸ ਸ਼ੇਖ ਨੇ ਗੁਰੂ ਜੀ ਅਤੇ ਭਾਈ ਮਰਦਾਨੇ ਦੀ ਬੜੀ ਸੇਵਾ ਕੀਤੀ। ਸ਼ਾਮ ਦਾ ਖਾਣਾ ਖਾਣ ਪਿੱਛੋਂ ਸੱਜਣ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਚਲੋ ਸੰਤ ਜੀ, ਅੰਦਰ ਜਾ ਕੇ ਤੁਸੀਂ ਆਰਾਮ ਨਾਲ ਸੋ ਜਾਓ, ਰਾਤ ਕਾਫੀ ਹੋ ਚੁੱਕੀ ਹੈ। ਗੁਰੂ ਜੀ ਨੇ ਕਿਹਾ, ਭਾਈ ਸੱਜਣਾ, ਅਸੀਂ ਇੱਕ ਸ਼ਬਦ ਉਸ ਮਾਲਕ ਦੀ ਉਸਤਤ ਵਿੱਚ ਪੜ੍ਹਾਂਗੇ। ਭਾਈ ਮਰਦਾਨੇ ਨੇ ਰਬਾਬ ਵਜਾਣੀ ਸ਼ੁਰੂ ਕਰ ਦਿੱਤੀ ਅਤੇ ਗੁਰੂ ਜੀ ਨੇ ਸ਼ਬਦ ਉਚਾਰਨਾ ਸ਼ੁਰੂ ਕੀਤਾ। ਉੱਜਲ ਕੇਹਾ ਚਿਲਕ ਨਾ ਕੋਟਮ ਕਾਲੜੀ ਮਸ, ਧੋਤਿਆਂ ਝੂਠ ਨਾ ਉਤਰੈ ਜੇ ਸਿਉ ਧੋਵਾ ਤਿਸ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਤਿੱਥੇ ਖੜੈ ਦਿਸਣ।
ਗੁਰੂ ਜੀ ਦੇ ਸ਼ਬਦ ਗਾਇਨ ਤੋਂ ਬਾਅਦ ਸੱਜਣ ਠੱਗ ਨੂੰ ਇਹ ਸਮਝ ਲੱਗੀ ਕਿ ਗੁਰੂ ਜੀ ਜਿਸ ਤਰ੍ਹਾਂ ਸਭ ਕੁਝ ਮੇਰੇ ਬਾਰੇ ਜਾਣਦੇ ਹਨ, ਮੇਰੀਆਂ ਕਾਲੀਆਂ ਕਰਤੂਤਾਂ ਨੂੰ ਸਮਝ ਰਹੇ ਹਨ। ਇਸ ਲਈ ਉਹ ਕਹਿ ਰਹੇ ਹਨ, ਜਿਸ ਤਰ੍ਹਾਂ ਕਾਸ਼ੀ ਦਾ ਬਰਤਨ ਬਾਹਰੋਂ ਚਮਕਦਾ ਹੈ, ਪਰ ਜਦੋਂ ਉਸ ਨੂੰ ਹੱਥ ਲਗਾਉਂਦੇ ਹਾਂ ਤਾਂ ਉਹ ਹੱਥ ਕਾਲਾ ਹੋ ਜਾਂਦਾ ਹੈ। ਉਸ ਕਾਸ਼ੀ ਦੇ ਬਰਤਨ ਨੂੰ ਧੋਣ ਦੇ ਪਿੱਛੋਂ ਵੀ ਉਸ ਦੀ ਕਾਲਕ ਨਹੀਂ ਜਾਂਦੀ। ਖਾਲੀ ਘਰਾਂ ਨੂੰ ਜਿੰਨਾ ਮਰਜ਼ੀ ਬਾਹਰੋਂ ਸਜਾ ਲਵੋ, ਅੰਦਰੋਂ ਉਹ ਢਹਿ ਢੇਰੀ ਹੀ ਹੋਣਗੇ, ਮਤਲਬ ਅੰਦਰੋਂ ਖਾਲੀ ਹੀ ਹੋਣਗੇ। ਇਸ ਤਰ੍ਹਾਂ ਦੇ ਘਰ ਤੇ ਅਤੇ ਗੁਣਾਂ ਤੋਂ ਬਿਨਾਂ ਸਰੀਰ ਕਿਸੇ ਕੰਮ ਦੇ ਨਹੀਂ। ਚਿੱਟੇ ਰੰਗ ਦੇ ਕੱਪੜੇ ਪਾਉਣ ਵਾਲੇ ਸੰਤ ਭੋਲਿਆਂ ਲੋਕਾਂ ਨੂੰ ਠੱਗਦੇ ਹਨ, ਉਸ ਨੂੰ ਭਗਤ ਨਹੀਂ ਕਿਹਾ ਜਾਂਦਾ। ਆਦਮੀ ਦੀ ਚਤੁਰਾਈ, ਸਿਆਣਪ ਅਤੇ ਸੇਵਾ ਕਿਸੇ ਕੰਮ ਦੀ ਨਹੀਂ, ਜੇ ਉਹ ਬੁਰੇ ਕੰਮਾਂ ਤੋਂ ਤੋਬਾ ਨਹੀਂ ਕਰਦਾ। ਨੇਕ ਬਣਨ ਦੇ ਲਈ ਉਸ ਮਾਲਕ ਦੇ ਆਸਰੇ ਦੀ ਲੋੜ ਹੈ। ਇਹ ਉਪਦੇਸ਼ ਗੁਰੂ ਜੀ ਦੇ ਸੁਣ ਕੇ ਸੱਜਣ ਗੁਰੂ ਜੀ ਦੇ ਚਰਨਾਂ ਵੱਲ ਢਹਿ ਪਿਆ। ਗੁਰੂ ਜੀ ਦੇ ਕਹਿਣ ਉੱਪਰ ਉਸਨੇ ਸਾਰਾ ਧਨ ਗਰੀਬਾਂ ਦੇ ਵਿੱਚ ਵੰਡ ਦਿੱਤਾ ਅਤੇ ਹੱਕ ਦੀ ਕਮਾਈ ਕਰਨ ਲੱਗਾ ਅਤੇ ਸੱਜਣ ਠੱਗ ਤੋਂ ਸੱਚਾ ਸੱਜਣ ਬਣ ਗਿਆ। ਉਜਲ ਕੇਹਾ ਚਿਲਕ ਨਾ ਕੋਟਮ ਕਾਲੜੀ ਮਸ, ਧੋਤਿਆਂ ਝੂਠ ਨਾ ਉਤਰੈ ਜੇ ਸਿਉ ਧੋਵਾ ਤਿਸ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਤਿੱਥੇ ਖੜੈ ਦਿਸਣ।